ਇਹ ਇਹ ਪਾਵਰ ਆਪਾਂ ਪ੍ਰਧਾਨ ਸਾਹਿਬ ਨੂੰ ਦੇ ਦਈਏ, ਬਹਿਲ ਸਾਹਿਬ ਨੂੰ ਹੀ, ਜਿਹੜੇ ਯੋਗ ਸਮਝਣ।
ਸਹੀ ਸਹੀ।
ਜੇ ਤੁਸੀਂ ਸਮਝਦੇ ਹੋ ਤੇ ਫਤਿਹ ਦਾ ਜੈਕਾਰਾ ਵਜਾਓ।
ਕੋਈ ਝੱਕਦਾ ਵੀ ਨਹੀਂ ਕਹਿ ਗਿਆ।
ਜੇ ਤੁਸੀਂ ਕਿਉਂ ਕੁਲਦੀਪ ਜੀ?
ਮੈਂ ਤਾਂ ਪਹਿਲਾਂ ਗਿਆ।
ਆਹੋ।
ਮੈਂ ਕਿਹਾ ਇਹਨਾਂ ਨੂੰ ਪਾਵਰ ਦਿਓ।
ਆਹੋ, ਇਹਨਾਂ ਨੂੰ ਅਧਿਕਾਰ ਦੇ ਦਈਏ ਤੇ ਕੋਈ ਨਾਰਾਜ਼ ਨਾ ਹੋਏ, ਕੋਈ ਗਿਲਾ ਨਾ ਹੋਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਚਾਹਵਾਨ ਸੱਜਣ ਇਹ ਪਰਸਨਲੀ ਵੀ ਕਰ ਸਕਦੇ ਵੀ ਮੈਨੂੰ ਪਾ ਦਿਓ ਜੀ।
ਹੋ ਗਿਆ। ਹੈਲੋ।
ਹੈ ਕਿ ਨਹੀਂ ਕੋਈ
ਜਿਹੜਾ ਬੰਦਾ ਚਾਹਵਾਨ ਆ, ਕੰਮ ਕਰਨ ਵਾਲਾ, ਮੈਨੂੰ ਫੋਨ ਕਰ ਦੋ ਵੀ ਮੈਂ ਪੈ ਸਕਦਾ ਤੇ ਮੈਂ ਉਹਨੂੰ ਐਡਜਸਟ ਕਰੂੰ ਜ਼ਰੂਰ।
ਹਾਂਜੀ।
ਮੰਨ ਲਓ ਇਹ ਨਹੀਂ ਹੈਗਾ ਵੀ ਕੋਈ ਬੰਦਾ ਮੈਂ ਨਾਰਾਜ਼ ਨਹੀਂ ਹੋਣ ਦਿੰਦਾ ਹੁੰਦਾ।
ਬਸ ਬਸ।
ਹਾਂਜੀ ਹਾਂਜੀ। ਜ਼ਿਲ੍ਹੇ ਦੇ ਵਿੱਚ ਵਾਈਸ ਪ੍ਰੈਜ਼ੀਡੈਂਟ ਪਾਊਗਾ, ਜਨਰਲ ਸਕੱਤਰ ਪਾਊ, ਉਹਨਾਂ ਦਾ ਵੱਖਰਾ ਲਾਉਣਾ, ਉਹ ਮੈਂ ਥਾਂ ਦੇ ਪਿੰਡ ਤੋਂ ਲਾਉਂਗਾ ਸਰਕਲ ਪ੍ਰਧਾਨ। ਕੁੜੀ ਪਿੰਡ ਦੇ ਉਹ ਉਹ ਕਿਹਾ ਸੀ ਤੇ ਆ ਜਾਂਦੇ।
ਮੈਂ ਉਹੀ ਬੰਦਿਆਂ ਦਾ ਉਹਨੂੰ ਪੁੱਛ ਲਿਆ ਵੀ ਦੱਸੋ ਤੁਹਾਨੂੰ ਪਤਾ ਕਿਹੜਾ
ਕੋਈ ਨਹੀਂ, ਮੈਂ ਪਿੰਡੋਂ ਆਉਂਗਾ ਨਾ। ਉਸ ਤੋਂ ਬਾਅਦ ਵਾਰਡ ਇੰਚਾ'ਰਜ਼, ਬੂਥ ਇੰਚਾ'ਰਜ਼, ਜਿਹੜੇ ਆਪਾਂ ਜ਼ਿਲ੍ਹੇ ਦੇ ਬੋਡੀ ਦੇ ਮੈਂਬਰ ਪਾਉਣੇ ਆ, ਉਹ ਇਹ ਕੀਤਾ ਆ ਵੀ ਇਹ ਨਾ ਸਮਝ ਜਿਹੜਾ ਆਪਾਂ ਬੂਥ ਇੰਚਾ'ਰਜ਼ ਬਣਾਉਣਾ, ਬੂਥ ਇੰਚਾ'ਰਜ਼ ਸਰਕਲ ਪ੍ਰਧਾਨ ਤੇ ਵਾਰਡ ਇੰਚਾ'ਰਜ਼ ਦੀ ਇੱਕ ਗੱਲ ਚਾਹੀਦੀ ਤੇ ਹਲਕਾ ਇੰਚਾ'ਰਜ਼ ਦੀ। ਜਿਹੜਾ ਜ਼ਿੰਮੇਵਾਰੀ ਨਿਭਾ ਸਕਦਾ ਉਹੋ ਹੀ। ਆਪਾਂ ਹਾਰ ਪਵਾ ਲਿਆ ਤੇ ਅਖਬਾਰ 'ਚ ਨਾ ਆ ਗਿਆ ਤੇ ਮੁੜ ਕੇ ਕਹਾਣੀ ਖਤਮ, ਕਿਉਂਕਿ ਛੱਬੀ ਚੜ ਗਿਆ, ਰਹਿ ਗਿਆ ਸਾਲ ਇੱਕ, ਜਦੋਜਹਿਦ ਵੀ ਪੂਰੀ ਲੱਗਣੀ ਆ।
ਅੱਜ ਦਾ ਨੁਕਸਾਨ ਵੀ ਸਾਡਾ ਤਾਂ।
ਅਸਲੀਅਤ ਇਹ ਆ ਵੀ ਵਰਕਰ ਦੀ ਪਛਾਣ ਨਹੀਂ ਹੈਗੀ। ਅਸਲੀਅਤ ਇਹ ਹੀ ਵੀ ਆਪਾਂ ਵਰਕਰ ਜਿਹੜਾ ਆਪਾਂ ਜਿਹਨੂੰ ਆਪਾਂ ਮੰਨ ਲਓ ਸਰਕਲ ਪ੍ਰਧਾਨ ਬਣਾਤਾ ਹੈ, ਪ੍ਰਧਾਨ ਦਾ ਮਤਲਬ ਆ ਵੀ ਇਹ ਵਾ ਇਲਾਕੇ ਦਾ ਇੰਨੀਆਂ ਵਾਰਡਾਂ ਦਾ ਸਰਕਲ ਪ੍ਰਧਾਨ ਆ, ਉਹਨੂੰ ਪੂਰੀ ਮਾਨਤਾ ਮਿਲੂਗੀ। ਵਾਰਡ ਇੰਚਾ'ਰਜ਼ ਲਾਤਾ, ਵਾਰਡ ਦਾ ਮਤਲਬ ਹੈ ਵਾਰਡ ਦੇ ਵਿੱਚ ਪੂਰੀ ਮਾਨਤਾ ਹੋਊਗੀ। ਕੱਲ ਨੂੰ ਸਰਕਾਰ ਆ ਜਾਂਦੀ ਆ, ਸਾਡਾ ਉੱਥੇ ਵਾਰਡ ਇੰਚਾ'ਰਜ਼ ਸਾਡਾ ਉਹ ਕੌਂਸਲਰ ਹੀ ਆ।
ਵਧੀਆ ਪਹਿਲਾਂ ਨਹੀਂ ਹੈਗਾ ਕੋਈ ਦਸ ਨਹੀਂ ਹੈਗਾ।
ਵੀ ਹਲਕਾ ਇੰਚਾ'ਰਜ਼ ਸਰਕਲ ਪ੍ਰਧਾਨਾਂ ਦੀ ਗੱਲ ਨਹੀਂ ਮੰਨਦਾ ਤੇ ਸਰਕਲ ਪ੍ਰਧਾਨ ਇਕੱਠੇ ਹੋ ਕੇ ਸ਼ਿਕਾਇਤ ਕਰਦੇ, ਹਲਕਾ ਇੰਚਾ'ਰਜ਼ ਲਾ ਕੇ
ਸੈਂਟਰ ਹਲਕੇ 'ਚ ਜਿਹੜਾ ਥੋੜਾ ਬਹੁਤਾ ਬਣਿਆ
ਜਿਹੜੇ ਟੀਮ ਜਿਹੜੀ ਰੁਲ ਗਈ ਆ, ਰੁਲ ਨਹੀਂ ਦੇਣੀ। ਹੁਣ ਪਤਾ ਲੱਗੂ ਵੀ ਆ ਜਿਹੜਾ ਪ੍ਰਧਾਨ ਆ, ਜਿਹੜਾ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਆ, ਇਹਨੂੰ ਮਾਨਤਾ ਹੈ, ਕਿਉਂਕਿ ਪ੍ਰਧਾਨ ਟਿਕਟ ਤੇ ਹੀ ਐਮਐਲਏ ਬਣਦੇ ਆ।
ਉਹ ਕਾਹਦਾ ਹੈਗਾ ਜੇ ਜੇ ਟੀਮ ਹੀ ਨਾ ਹੋਵੇ। ਅੱਜ ਆਪਾਂ ਵੇਖੋ ਪਰਿਵਾਰਕ ਦੀ ਛੋਟੀ ਜਿਹੀ ਅਜੇ ਮੈਸੇਜ ਛੋਟਾ ਜਿਹਾ ਦਿੱਤਾ ਤੇ ਆਪਾਂ ਕਿੰਨੇ ਜਣੇ ਇਕੱਠੇ ਹੋ ਗਏ, ਇੱਕ ਇੱਕ ਦੋ ਹਜ਼ਾਰ ਆ। ਇਹ ਤਾਂ ਆਪਾਂ ਹਨੇਰੀ ਲਿਆ ਸਕਦੇ ਆਪਣੇ ਹਲਕੇ 'ਚ। ਆਪਣਾ ਹਲਕਾ ਲੋਕੀ ਕਹਿੰਦੇ ਨਾ ਕਾਂਗਰਸੀ ਆ, ਪਰ ਗੱਲ ਮੈਂ ਇੱਕ ਗੱਲ ਨਾਲ ਕਹਿ ਸਕਦਾ, ਇਹ ਲੋਕਾਂ ਨੂੰ ਭੁਲੇਖਾ ਕਾਂਗਰਸੀ ਆ। ਲੋਕਾਂ ਨਾਲੋਂ ਕਈਆਂ ਹਲਕਿਆਂ ਨਾਲੋਂ ਚੰਗਾ ਹਲਕਾ ਜੇ। ਹੁਣ ਤੁਸੀਂ ਮੈਨੂੰ ਦੱਸੋ, ਉੱਤਰੀ ਹਲਕਾ ਜੋਸ਼ੀ ਲਈ ਫਿਰਦਾ ਜੀ, ਮੈਂ ਇਥੋਂ ਪੰਜਾਹ ਹਜ਼ਾਰ ਮਤਲਬ ਵੀਹ ਹਜ਼ਾਰ ਦੀ ਲੀਡ ਲੈ ਜਾਣੀ ਆ ਤੇ ਸਤਾਰਾਂ ਹਜ਼ਾਰ ਦੇ ਧੌਣ ਨਾ ਸਤਾਰਾਂ ਕੇ ਬੋਲਦੇ ਅਸੀਂ ਆਏ ਆਓ ਜੀ ਆਓ ਜੀ। ਆਪਣੇ ਤੇ ਮੈਂ ਮੈਂ ਵੀ ਜ਼ਮੀਨ ਤੋਂ ਹੀ ਉੱਠਿਆ ਇਦਾਂ ਹੀ, ਮੈਂ ਵੀ ਬੂਹਾ ਖੋਲਣ ਲੱਗਦਾ ਤੇ ਮੈਨੂੰ ਕਹਿੰਦੇ ਨਹੀਂ ਸਰਦਾਰ ਹੋਣੀ ਇਹ ਗੱਲ ਕਰਨੇ ਕਰਦੇ ਸਾਨੂੰ। ਇਹ ਸਾਰੇ ਸਾਡੇ ਸਾਡੇ ਨਾਲ ਹੱਡ ਬੀਤੀਆਂ ਹੈ। ਜ਼ਿੰਮੇਵਾਰੀ ਇਹ ਨਹੀਂ ਆ ਵੀ ਆਪਾਂ ਜ਼ਿੰਮੇਵਾਰੀ ਲਈ ਬਸ, ਜ਼ਿੰਮੇਵਾਰੀ ਦਾ ਮਤਲਬ ਇਹ ਵੀ ਭੁਗਤਾਉਣੀ ਪੈਣੀ ਆ। ਤੁਹਾਨੂੰ ਪਤਾ ਹੀ ਆ ਵੀ ਪਾਰਟੀਆਂ ਦੇ ਇਕੱਠ ਹੁੰਦੇ ਨੇ, ਜਾਣਾ ਪੈਂਦਾ ਹੈ, ਬੰਦੇ ਵੀ ਇਕੱਠੇ ਕਰਨੇ ਪੈਣੇ ਆ। ਜਿੱਦਾਂ ਜਿੱਦਾਂ ਡਿਊਟੀ ਲਾਈ, ਜਿਹੋ ਜਿਹੋ ਜਿਹਾ ਆਉਂਦਾ ਉਹ ਉਹੋ ਜਿਹਾ ਨੂੰ ਕਹਿ ਦੇਣਾ। ਤੇ ਮੰਨ ਲਓ ਇਹਦੇ ਵਿੱਚ ਕੋਈ ਦੂਜੀ ਰਾਇ ਨਹੀਂ ਆ ਵੀ ਆਪਣੀ ਅਜੇ ਆਪਣੀ ਆਪਾਂ ਤਗੜੇ ਨਹੀਂ ਹੈਗੇ ਹੈ ਸੈਂਟਰਲ ਹਲਕੇ 'ਚ, ਆਪਾਂ ਅਜੇ ਬੜੇ ਕਮਜ਼ੋਰ ਆ। ਉਦੋਂ ਤੇ ਆਪਾਂ ਅਜੇ ਜਦੋਂ ਜੋਸ਼ੀ ਸਾਹਿਬ ਦੀ ਇਲੈਕਸ਼ਨ ਆਈ ਸੀ ਤੇ ਮੈਂ ਤੇ ਆਪਣੇ ਆਪ ਭਰਾਵਾਂ ਦਾ, ਸਾਰੀ ਟੀਮ ਦਾ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ, ਨਹੀਂ ਤੇ ਮੇਰੀ ਤੇ ਕੋਈ ਪਛਾਣ ਵੀ ਨਹੀਂ ਹੈਗੀ ਵੀ ਤੁਸੀਂ ਮੇਰੀ ਬਾਂਹ ਫੜੀ ਸਾਰਿਆਂ ਭਰਾਵਾਂ ਨੇ। ਆਪਾਂ ਡਿੱਗਦੇ ਡਿੱਗਦੇ ਫਿਰ ਵੀ ਪੰਜ ਹਜ਼ਾਰ ਛੇ ਹਜ਼ਾਰ ਵੋਟ ਲੈ ਗਏ, ਜਿੱਥੋਂ ਸਾਨੂੰ ਇੱਕ ਵੋਟ ਤੋਂ ਕੋਈ ਹਜ਼ਾਰ ਦੋ ਹਜ਼ਾਰ ਦੀ ਆਸ ਨਹੀਂ ਹੈਗੀ। ਤੇ ਆਪਾਂ ਅੱਜ ਇਸੇ ਕਾਰਨ ਆ ਅਜੇ ਆਪਣਾ ਅੰਦਰਲੀ ਜਿਹੜੀ ਸਾਈਡ ਆ ਉਹਦਾ ਉਹਦੀ ਵੀ ਉਹ ਉਹਨਾਂ ਕਵਰ ਕਰ ਸਕੇ। ਸਰਕਲ ਪ੍ਰਧਾਨ ਦੀ ਅਹਿਮ ਜ਼ਿੰਮੇਵਾਰੀ ਆ, ਜ਼ਿਲ੍ਹੇ ਦੇ ਪ੍ਰਧਾਨ ਦੇ ਥੱਲੇ ਸਰਕਲ ਪ੍ਰਧਾਨ। ਇਹ ਬਾਦਲ ਸਾਹਿਬ ਨੇ ਕਰਨਾ ਪਿਛਲੀ ਜਿਹੜੀ ਇਹਦੀ
ਸ਼੍ਰੋਮਣੀ ਅਕਾਲੀ ਦਲ
एक एक बार एक बार और नारा लगा दो।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸੀਨੀਅਰ ਅਕਾਲੀ ਆਗੂ ਅੱਜ ਬਹਿਲ ਸਾਹਿਬ ਦੇ ਚੰਦ ਮਿੰਟਾਂ ਦੇ ਸੱਦੇ ਤੇ ਭਰਵੀਂ ਮੀਟਿੰਗ ਹੋਈ ਆ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਹਲਕਾ ਸੈਂਟਰ ਦੇ ਇੰਚਾਰਜ ਸ੍ਰੀ ਨਰਿੰਦਰ ਬਾਲ ਜੀ ਨੇ ਵਰਕਰਾਂ ਦੀਆਂ ਡਿਊਟੀਆਂ ਲਾਈਆਂ ਤੇ ਨਵੇਂ ਜ- ਜਥੇਬੰਦੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਵਾਰਡ ਪ੍ਰਧਾਨਾਂ ਨਿਯੁਕਤੀ ਲਈ ਵਿਚਾਰਾਂ ਕੀਤੀਆਂ ਤੇ ਬੂਥ ਪੱਧਰ ਤੇ ਵਿਚਾਰਾਂ ਕੀਤੀਆਂ ਤੇ ਬਣਦਾ ਵਰਕਰਾਂ ਨੂੰ ਸਤਿਕਾਰ ਦੇਣ ਲਈ ਵਿਚਾਰਾਂ ਕੀਤੀਆਂ। ਮੈਨੂੰ ਆਸ ਹੈ ਕਿ ਜਿਸ ਤਰ੍ਹਾਂ ਬਹਿਲ ਜੀ ਲੱਗੇ ਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਅਤੇ ਬਾ- ਸੁ- ਸੁ- ਆਪਣੇ ਸੁਖਬੀਰ ਸਿੰਘ ਜੀ ਬਾਦਲ ਦਿਨ ਰਾਤ ਇੱਕ ਕੀਤਾ ਹੈ, ਉਹ ਦਿਨ ਦੂਰ ਨਹੀਂਗਾ ਜਿੱਦਣ ਆਮ ਆਦਮੀ ਪਾਰਟੀ ਦਾ ਪੰਜਾਬ ਚੋਂ ਬੋਰੀ ਬਿਸਤਰਾ ਗੋਲ ਹੋ ਜਾਊਗਾ ਤੇ ਉੱਨੀ ਸੌ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇਗੀ। ਇੰਨਾ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੀ ਹਲਕਾ ਸੈਂਟਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰਾਂ ਨਾਲ ਕਿਸ ਵਿਸ਼ੇ ਤੇ ਮੀਟਿੰਗ ਕੀਤੀ? ਆਪਣਾ ਨਾਮ ਦੱਸੋ।
ਮੈਂ ਨਰਿੰਦਰ ਬਹਿਲ, ਹਲਕਾ ਇੰਚਾਰਜ ਸੈਂਟਰ, ਸ਼੍ਰੋਮਣੀ ਅਕਾਲੀ ਦਲ ਬਾਦਲ। ਸਾਡੇ ਬਹੁਤ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਨੇ ਸਾਨੂੰ ਨਿਰਦੇਸ਼ ਦਿੱਤੇ ਆ ਵੀ ਹਲਕੇ ਦੇ ਵਿੱਚ ਜਿਹੜੀ ਨੁਮਾਇੰਦਗੀਆਂ ਉਹ ਦਿੱਤੀਆਂ ਜਾਣ ਔਰ ਜਿਹੜੇ ਮਿਹਨਤੀ ਬੰਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਆ, ਉਹਨਾਂ ਨੂੰ ਉਹਨਾਂ ਦਾ ਬਣਦਾ ਮਾਨ ਸਤਿਕਾਰ ਦਿੱਤਾ ਜਾਵੇ, ਅਹੁਦੇ ਦੇ ਕੇ ਨਿਵਾਜਿਆ ਜਾਵੇ। ਸਾਡੇ ਹਲਕੇ ਦੇ ਵਿੱਚ ਸਰਕਲ ਪ੍ਰਧਾਨ ਬਣਨੇ ਆ, ਵਾਰਡ ਪ੍ਰਧਾਨ ਬਣਨੇ ਆ, ਬੂਥ ਇੰਚਾਰਜ ਬਣਨੇ ਆ ਔਰ ਜ਼ਿਲ੍ਹੇ ਦੇ ਵਿੱਚ ਮਾਨਯੋਗ ਸਾਡੇ ਸਰ- ਸਰਦਾਰ ਸੁਰਜੀਤ ਸਿੰਘ ਜੀ ਪਹਿਲਵਾਨ ਪ੍ਰਧਾਨ ਸਾਹਿਬ ਬਣੇ ਆ। ਉਹਨਾਂ ਦੇ ਨਾਲ ਉਹਨਾਂ ਦੀ ਟੀਮ ਖੜੀ ਕਰਨੀ ਆ, ਜਿਹਦੇ ਵਿੱਚ ਵਾਈਸ ਪ੍ਰੈਜ਼ੀਡੈਂਟ, ਜਨਰਲ ਸਕੱਤਰ, ਹੋਰ ਪ੍ਰੈਸ ਸਕੱਤਰ ਹਲਕੇ ਦੇ ਸਬਾ- ਹਿਸਾਬ ਦੇ ਮੁਤਾਬਕ। ਉਹ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਸੈਂਟਰ ਹਲਕੇ ਦੇ ਵਿੱਚੋਂ ਬੜੀ ਵੱਡੀ ਤਾਦਾਦ ਦੇ ਵਿੱਚ ਸਾਰੇ ਭਰਾ ਆਏ ਨੇ। ਉਹਨਾਂ ਦੇ ਵਿੱਚ ਬੈਠ ਕੇ ਅਸੀਂ ਸਾਰਿਆਂ ਨੇ ਭਰਾਵਾਂ ਨੇ ਵਿਚਾਰ ਵਟਾਂਦਰਾ ਕੀਤਾ ਹੈ ਔਰ ਛੇਤੀ ਹੀ ਦੋ ਤਿੰਨ ਦਿਨ ਦੇ ਵਿੱਚ ਹੀ ਇਹ ਟੀਮ ਜਿਹੜੀ ਬਹੁਤ ਵੱਡੀ ਟੀਮ ਜਿਹੜੀ ਤਿਆਰ ਕੀਤੀ ਜਾਊਗੀ ਔਰ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਜਾਊਗੀ। ਔਰ ਇੰਨਾ ਜਜ਼ਬਾ ਆ ਸੈਂਟਰਲ ਹਲਕੇ ਦੇ ਵਿੱਚ ਮੇਰੇ ਭਰਾਵਾਂ ਦੇ ਵਿੱਚ ਵੀ ਇਹ ਕਹਿੰਦੇ ਆ ਨਾ ਵੀ ਕਾਂਗਰਸ ਪਾਰਟੀ ਦਾ ਗੜ੍ਹ ਮੰਨਿਆ ਜਾਂਦਾ ਸੈਂਟਰ ਹਲਕਾ, ਤੇ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਇਹ ਗੱਲ ਜ਼ਰੂਰ ਕਹੋਗੇ ਵੀ ਇਹ ਅਕਾਲੀਆਂ ਦਾ ਗੜ੍ਹ ਮੰਨਿਆ ਜਾਣ ਲੱਗਾ। ਅਕਾਲੀ ਦਲ ਇੱਥੇ ਹੈ ਨਹੀਂ ਸੀ। ਜਿਉਂ ਵੀ ਇਹ ਸੀਟ ਰਹੀ ਭਾਰਤੀ ਜਨਤਾ ਪਾਰਟੀ ਦੇ ਕੋਲ ਰਹੀ, ਇਹ ਭਾਰਤੀ ਜਨਤਾ ਪਾਰਟੀ ਦੇ ਸਾਡਾ ਗੱਠਜੋੜ ਸੀ।
ਉਹਦੇ ਕਰਕੇ ਸੀਟ ਇਹਨਾਂ ਨੂੰ ਦਿੱਤੀ- ਦੇ ਛੱਡੀ। ਅਕਾਲੀ ਦਲ ਨੂੰ ਮੈਂ ਤੇ ਇਹ ਕਹੂੰਗਾ ਵੀ ਭਾਰਤੀ ਜਨਤਾ ਪਾਰਟੀ ਨੇ ਤਗੜਾ ਨਹੀਂ ਕੀਤਾ, ਕਮਜ਼ੋਰ ਕੀਤਾ ਸੀ ਇੱਥੇ। ਜੇ ਤਗੜਾ ਕਰਦੇ ਤੇ ਭਾਰਤੀ ਜਨਤਾ ਪਾਰਟੀ ਇਸ ਹਲਕੇ ਚੋਂ ਤਿੰਨ ਵਾਰ ਹਾਰ ਨਾ ਖਾਂਦੀ, ਜਿੱਤ ਕੇ ਨਿਕਲਦੀ ਜੇ ਅਕਾਲੀ ਦਲ ਨੂੰ ਤਗੜਾ ਕੀਤਾ ਹੁੰਦਾ। ਹਮੇਸ਼ਾ ਹੀ ਲੀਡਰ ਉਹੀ ਕਾਮਯਾਬ ਆ ਜਿਹੜਾ ਸਾਰੇ ਭਰਾਵਾਂ ਨੂੰ ਨਾਲ ਲੈ ਕੇ ਚੱਲੇ। ਅੱਜ ਸ਼੍ਰੋਮਣੀ ਅਕਾਲੀ ਦਲ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਨੂੰ ਹਲਕਾ ਇੰਚਾਰਜ ਦੀ, ਤੇ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਜੋ ਜੁਝਾਰੂ ਵਰਕਰ ਆ, ਰੀੜ੍ਹ ਦੀ ਹੱਡੀ ਦੇ ਨਾਲ ਜੁੜੇ ਆ, ਮੈਂ ਉਹਨਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਾ। ਮੈਂ ਸੁੱਖ ਦੇ ਨਾਲ ਤੇ ਸਾਰੇ ਹੀ ਖਲੋਂਦੇ ਆ, ਵਾਹਿਗੁਰੂ ਸਾਡੇ ਹਲਕੇ ਹੀ ਦੁੱਖ ਕਿਸੇ ਨੂੰ ਦਵੇ ਨਾ, ਪਰ ਜੇ ਕਿਤੇ ਜ਼ਿੰਦਗੀ ਦਾ ਪਹਾੜ ਆਉਂਦਾ ਹੈ ਤੇ ਬਹਿਲ ਉਹਨਾਂ ਦੇ ਪਰਿਵਾਰ ਦੇ ਨਾਲ ਖੜਾ ਹੋਊਗਾ। ਬਹਿਲ ਹਮੇਸ਼ਾ ਸੈਂਟਰਲ ਹਲਕੇ ਦੀ ਖੁਸ਼ੀ ਚਾਹੁੰਦਾ ਹੈ, ਇਹਦੀ ਡਿਵੈਲਪਮੈਂਟ ਚਾਹੁੰਦਾ ਹੈ। ਔਰ ਜਿਹੜੀ ਦਸ ਸਾਲ, ਪੰਜ ਸਾਲ ਕਾਂਗਰਸ ਪਾਰਟੀ ਰਾਜ ਕਰ ਗਈ, ਪੰਜ ਸਾਲ ਆਮ ਪਾਰਟੀ ਰਾਜ ਕਰ ਗਈ, ਜ਼ੀਰੋ ਡਿਵੈਲਪਮੈਂਟ। ਕਿਸੇ ਨੇ ਅੱਜ ਤੱਕ ਹਲਕੇ ਦੀ ਇਹ ਸਾਰ ਨਹੀਂ ਲਈ ਵੀ ਸ਼ਹਿਰ ਦਾ ਖੂਬਸੂਰਤ ਗੁਰੂ ਰਾਮਦਾਸ ਦੀ ਨਗਰੀ ਆ, ਮੈਂ ਇਸ ਹਲਕੇ ਦੇ ਵਿੱਚ ਸੋਹਣੇ ਪਾਰਕ ਹੀ ਬਣਾ ਦਾਂ, ਸੋਹਣੇ ਮਿਊਜ਼ੀਕਲ ਜਿੱਦਾਂ ਕੰਪਨੀ ਬਾਗ ਲੱਗਾ ਬਣਿਆ ਹੈ, ਕਿੱਡੀ ਵੱਡੀ ਗੋਲ ਬਾਗ ਦੇ ਨਾਲ ਸਾਡੀ ਜਗ੍ਹਾ ਹੈ ਵੀ ਇਸ ਹਲਕੇ ਨੂੰ ਕਿਤੇ ਮੈਂ ਉਹ ਚਾਰ ਚੰਨ ਲਾ ਕੇ ਇਹ ਦੁਨੀਆ ਦਾ ਸਵੇਰੇ ਉੱਠ ਕੇ ਆਨੰਦ ਹੀ ਲੈ ਲੈਣ। ਪਰ ਨਹੀਂ, ਮੈਂ ਇੱਥੇ ਕਹੂੰਗਾ ਵੀ ਆਪਣੀਆਂ ਜੇਬਾਂ ਦਾ ਹੀ ਖਿਆਲ ਕੀਤਾ ਹੈ, ਹਲਕੇ ਦੀ ਨੁਹਾਰ ਬਦਲਣ 'ਚ ਖਿਆਲ ਨਹੀਂ ਕੀਤਾ। ਔਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਸਤਾਨਵੇਂ ਸਤਾਨਵੇਂ ਤੋਂ ਬਣੇ ਤੇ ਕਿਸਾਨਾਂ ਦਾ ਬਿੱਲ ਮਾਫ ਕੀਤਾ, ਫਿਰ ਦੋ ਹਜ਼ਾਰ ਸੱਤ ਚ ਆਏ, ਸੱਤ ਤੋਂ ਬਾਰਾਂ, ਬਾਰਾਂ ਤੋਂ ਸਤਾਰਾਂ, ਤੇ ਅੰਮ੍ਰਿਤਸਰ ਸ਼ਹਿਰ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਨੁਹਾਰ ਬਦਲੀ। ਸਾਡੇ ਹਲਕੇ 'ਚ ਪੈਂਦਾ ਹੈ ਗੋਬਿੰਦਗੜ੍ਹ ਕਿਲ੍ਹਾ, ਅੱਜ ਉਹਨੂੰ ਕਿੰਨੇ ਸਾਲਾਂ ਤੋਂ ਬੰਦ ਪਿਆ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਗੋਬਿੰਦਗੜ੍ਹ ਕਿਲ੍ਹਾ ਬਣਾ ਕੇ ਹਲਕੇ ਦੇ ਵਿੱਚ ਵਧੀਆ ਲੋਕਾਂ ਨੂੰ ਰੁਜ਼ਗਾਰ ਦਿੱਤਾ। ਇਸੇ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਰਸਤਾ ਜਾਂਦਾ ਜਿੱਥੇ ਲੱਖਾਂ ਸੰਗਤ ਜਾਂਦੀ ਸੀ, ਔਰ ਸਰਕਾਰ ਦੀ ਜੇ ਪਾਵਰ ਦਿੱਤੀ ਭਰਾਵਾਂ ਨੇ, ਉਸ ਰਸਤੇ ਨੂੰ ਬਣਾ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਬੁਲਾਈ ਵੀ ਜੇ ਮੈਨੂੰ ਤੂੰ ਪਾਵਰ ਦਿੱਤੀ ਆ, ਮੈਨੂੰ ਇੰਨੇ ਜੋਗਾ ਕੀਤਾ ਹੈ, ਤੇ ਮੈਂ ਸਰਕਾਰ ਦੇ ਵਿੱਚ ਰਹਿੰਦਿਆਂ ਮੈਂ ਇਸ ਜਿੱਥੇ ਸੰਗਤ ਲੱਖਾਂ ਸੰਗਤ ਮੱਥਾ ਟੇਕਦੀ ਸੀ, ਉਹ ਰਸਤੇ ਨੂੰ ਪੱਕਾ ਕੀਤਾ। ਇਸੇ ਤਰ੍ਹਾਂ ਸੀਤਲਾ ਮੰਦਿਰ ਆ, ਔਰ ਲੱਖ ਕਰੋੜਾਂ ਰੁਪਈਆ ਲਾ ਕੇ ਸੀਤਲਾ ਮੰਦਿਰ ਨੂੰ, ਇਸੇ ਤਰ੍ਹਾਂ ਭਗਵਾਨ ਵਾਲਮੀਕ ਜੀ ਰਾਮ ਤੀਰਥ ਮੰਦਿਰ, ਸਾਡਾ ਪਿੰਡ ਯਾਦਗਾਰ ਫੌਜੀਆਂ ਦੀਆਂ, ਗੋਲਡਨ ਗੇਟ ਬਣਾਇਆ।
ਸਾਹਿਬ ਦੀ ਦੇਖ ਰੇਖ ਹੇਠ ਰੱਖੀ ਗਈ ਸ਼੍ਰੋਮਣੀ ਅਕਾਲੀ ਦਲ ਦੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਪਰਵਿੰਦਰ ਕੌਰ ਔਰ ਸਾਡੇ ਸੈਂਟਰ ਹਲਕਾ ਦੇ ਇੰਚਾਰਜ ਨਰਿੰਦਰ ਬਹਿਲ ਸਰ ਜੀ ਨੇ ਅੱਜ ਇੱਕ ਸ਼ੋ- ਅ, ਬਹੁਤ ਮੀਟਿੰਗ ਆਪਣੇ ਆਫਿਸ ਦੇ ਵਿੱਚ ਬਹੁਤ ਵਧੀਆ ਮੀਟਿੰਗ ਰੱਖੀ, ਜਿਹਦੇ ਵਿੱਚ ਸਾਡੇ ਸਾਰੇ ਅਕਾਲੀ ਦਲ ਲੀਡਰਸ ਔਰ ਸਾਡੇ ਭੈਣ ਭਰਾ ਇਕੱਠੇ ਹੋਏ। ਬਹੁਤ ਵਧੀਆ ਇਕੱਠ ਹੋਇਆ ਔਰ ਸਾਡੀ ਕੋਸ਼ਿਸ਼ ਹੈ ਕਿ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਸਰਕਾਰ ਸਾਡੀ ਬਣੇ ਔਰ ਅਸੀਂ ਆਪਣੀ ਪੂਰੀ ਤਾਕਤ ਲਾਵਾਂਗੇ, ਆਪਣਾ ਜ਼ੋਰ ਲਾਵਾਂਗੇ, ਗਰਾਊਂਡ ਲੈਵਲ ਦੇ ਉੱਤੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਅਵੇਅਰ ਕਰਾਂਗੇ ਲੋਕਾਂ ਨੂੰ ਕਿ ਸਾਡੀ ਆਉਣ ਵਾਲੀ ਸਰਕਾਰ ਜਿਹੜੀ ਆ ਅਕਾਲੀ ਦਲ ਸਰਕਾਰ ਬਣੇ। ਔਰ ਪਰਮਾਤਮਾ ਦੇ ਇਹੀ ਮੰਗਦੀ ਹਾਂ ਕਿ ਬਾਕੀ ਸਰਕਾਰਾਂ ਨੇ ਜਿੰਨੇ ਝੂਠੇ ਵਾਅਦੇ ਕੀਤੇ, ਉਹ ਅਸੀਂ ਆਪਣੀ ਸਰਕਾਰ ਦੇ ਵਿੱਚ ਇਹਨਾਂ ਨੂੰ ਦੱਸੀਏ, ਜਾ ਕੇ ਲੋਕਾਂ ਨੂੰ ਅਵੇਅਰ ਕਰੀਏ ਤੇ ਸਾਡੀ ਇਹ ਸਰਕਾਰ ਮਜ਼ਬੂਤ ਬਣੇ। Thank you, ਧੰਨਵਾਦ ਜੀ।